ਹਾਂਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਿਆ ਜਾਂਦਾ Nehal dairy farm ਤੇ। ਲੈ ਵੀ ਮਿੱਤਰੋ, ਅੱਜ ਫਿਰ ਤੁਹਾਨੂੰ ਦੱਸਦੇ ਹਾਂ, ਆਪਾਂ ਵੀਡੀਓ ਬਣਾਉਣੇ ਆ ਬੱਪ ਗਰੋ ਵਾਸਤੇ। ਆਪਾਂ ਦਾ ਬੈਲਾਂ ਕਾਫੀ ਲਿਆਉਣੇ ਆ, 30 ml ਚ ਹੈ, ਉਸ ਅੰਦਰ ਪਏ ਨੇ, ਇਕੱਠੀ ਲੈ ਕੇ ਆਉਣੇ। ਆਪਣੇ ਕੋਲ ਤਾਂ ਫਿਰ ਪਸ਼ੂ ਕਾਫੀ ਨੇ, ਉਹਦੇ ਲਈ ਆ 5 ml ਲਾਵਾਂਗੇ। ਕੱਲ੍ਹ 10 ਵੀ ਲਾਇਆ ਸੀ ਆਪਾਂ, 10 ਵੀ ਲਾ ਦਿੰਦੇ ਜਿਹਦੇ ਦਿਨ ਘੱਟ ਹੋਣ। ਜਿਹੜਾ ਪਸ਼ੂ ਦੇ ਦਿਨ ਵਾਹਵਾ ਪਏ ਹੋਣ ਜਾਂ ਕੋਈ ਹੋਰ ਆ, ਤਾਂ 5 ਵੀ ml ਲਾ ਸਕਦੇ ਹਾਂ ਆਪਾਂ, ਕੋਈ ਉਹ ਨਹੀਂ ਹੈਗਾ। ਅਤੇ ਇਹਦੇ ਨਾਲ ਇਹਦਾ ਕਰੰਟ ਬਹੁਤ ਹੈ, ਇਹਨਾਂ 'ਚ ਬਹੁਤ ਜ਼ਿਆਦਾ ਕਰੰਟ ਹੈ ਦੂਸਰੇ ਟੀਕਿਆਂ ਨਾਲੋਂ, ਅਤੇ ਪੂਰਾ ਲੇਵਾ ਲੂਵਾ ਫੁੱਲ ਕੰਮ ਕਰਦਾ। ਇਹ 'ਚ ਵਿਟਾਮਿਨ ਨੇ A, D, E, S, ਬੱਪ ਗਰੋ। ਇਹ ਪਸ਼ੂ ਨੂੰ ਵਿਟਾਮਿਨਾਂ ਦੀ ਘਾਟ ਰਹਿ ਜਾਂਦੀ ਆ। ਪਸ਼ੂ ਕਈ ਵਾਰਾਂ ਸੂੰਦਾ, ਸੂਣ ਤੋਂ ਪਹਿਲਾਂ ਹੈ ਨਾ ਕੋਈ ਥਣ ਥੁਣ ਖੜ੍ਹਦਾ ਹੋਵੇ ਜਾਂ ਕੋਈ ਦੁੱਧ ਨਾ ਪੂਰਾ ਆਉਂਦਾ ਹੋਵੇ, ਇੱਕਸਾਰ ਕਰ ਦਿੰਦਾ। ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਲਾਉਣੇ ਚਾਹੀਦੇ ਨੇ ਇਹ। ਕਿਉਂ ਪਸ਼ੂ ਨੂੰ ਕਈ ਵਾਰੀ ਕੋਈ ਘਾਟ ਰਹਿ ਜਾਂਦੀ ਹੈ ਕੋਈ ਚੀਜ਼ ਦੀ, ਅਤੇ ਉਹਦੇ ਲਈ ਫਿਰ ਮਗਰੋਂ ਕੰਮ ਲੋਟ ਨਹੀਂ ਆਉਂਦਾ। ਇਹ ਲੱਗ ਜਾਂਦੇ ਨੇ 6 ਤਾਂ ਇਹ ਪਹਿਲਾਂ ਲੱਗ ਜਾਂਦੇ ਨੇ। 30 ml ਲਿਆਓ, 5 ml ਲਾ ਦਿਓ, 6 ਹੋਵੇ 6 ਲਾ ਦਿਓ, ਅਤੇ ਉਦੋਂ ਬਾਅਦ 6 30 ml ਫੇਰ ਲਿਆਓ ਇੱਕ ਪਸ਼ੂ ਵਾਸਤੇ, ਅਤੇ 6 ਫੇਰ ਲਾ ਦਿਓ 5-5 ml। ਜੇ ਦਿਨ ਥੋੜ੍ਹੇ ਨੇ ਤਾਂ 10 ml ਵੀ ਲਾ ਸਕਦੇ ਹਾਂ ਆਪਾਂ, ਕੋਈ ਵੱਡੀ ਗੱਲ ਨਹੀਂ ਹੈਗੀ। ਅਤੇ ਹੁਣ ਆਹ ਮੈਂਸ ਦੇ ਰਹਿ ਗਏ 55 ਕੁ ਦਿਨ ਰਹਿ ਗਏ ਸੂਣ ਦੇ, ਇਹਦੇ 50 ਕੁ ਦਿਨ ਰਹਿ ਗਏ। ਅਤੇ ਇਹਨੇ 24 ਲੀਟਰ ਦੁੱਧ ਦਿੱਤਾ ਸੀ ਐਤਕੀ, ਤੀਸਰੇ ਸੂਗੀ, ਦੂਸਰੇ ਸੂਏ 24 ਲੀਟਰ ਦੁੱਧ ਸੀ। ਆਹ ਮੈਂਸ ਦਾ 18 ਕਿਲੋ ਦੁੱਧ ਸੀ ਦੂਸਰੇ ਸੂਏ। ਪੂਰੇ ਉੱਚੇ ਕੱਦ ਕਾਠ ਦੀਆਂ ਲੰਬੀਆਂ ਝੋਟੀਆਂ ਨੇ ਆਪਣੇ ਕੋਲੇ, ਅਤੇ ਸੀਮਨ ਵਧੀਆ ਭਰਾਏ ਹੋਏ ਨੇ ਆਪਾਂ ਦੋ ਇਹਨਾਂ ਦੇ ਸਾਰੀਆਂ ਦੇ। ਇਹਨੇ ਆਹ ਪਹਿਲਣ ਬੈਠੀ ਆ, ਇਹ ਦੂਸਰੇ ਸੂਗੀ, ਅਤੇ ਇਹਨੇ ਦੁੱਧ ਪਾਇਆ ਸੀ 19, 19.5 ਲੀਟਰ ਪਹਿਲਣ ਨੇ। ਬਹੁਤ ਉੱਚੇ ਕੱਦ ਕਾਠ ਦੀ ਸਾਰਿਆਂ ਨਾਲੋਂ ਇਹੀ ਝੋਟੀ ਆਪਣੇ ਕੋਲੇ, ਅਤੇ ਇਹ ਗੱਭਣ ਨਹੀਂ ਹੋਈ ਸੀ। ਇਹ ਆਪਣੇ ਯਾਰ ਮਿੱਤਰ ਕੋਲੇ ਸੀ, ਆਪਾਂ ਤਾਂ ਉਹ ਤੋਂ ਲੈ ਕੇ ਆਏ ਹਾਂ ਗਾਹਾਂ ਹਰਿਆਣੇ ਚੋਂ, ਅਤੇ ਥੋੜ੍ਹਾ ਜਿਹਾ ਫੈਂਟ ਜ਼ਿਆਦਾ ਚਾੜਤੀ ਝੋਟੀ 'ਤੇ, ਗੱਭਣ ਨਹੀਂ। ਹੁਣ ਆਪਾਂ ਗੱਭਣ ਕਰਾਈ ਆ, ਟੀਕਾ ਭਰਾਇਆ ਇਹਦੇ ਗੋਪੀ ਦਾ। ਪਹਿਲਾਂ ਸੈਕਸਡ ਸੀਮਨ ਲਾਇਆ ਸੀ, ਆਪਾਂ ਤੋਂ ਵੀ ਨਹੀਂ ਰਹੀ ਸੀ। ਦੁਬਾਰੇ ਹੁਣ ਆਪਾਂ ਇਹਨੂੰ ਦਵਾਈਆਂ ਦਵੂਈਆਂ ਦੇ ਕੇ ਹੁਣ ਸੈੱਟ ਕਰਕੇ ਹੁਣ ਟੀਕਾ ਭਰਾਇਆ ਆਪਾਂ ਇਹਦੇ। ਹੁਣ ਦੇਖਾਂਗੇ ਵੀ ਕੀ ਬਣਦਾ, ਰਹਿੰਦੀ ਆ, ਕੀ ਗੱਲਬਾਤ ਆ, ਹੈ ਨਾ, ਪਤਾ ਲੱਗੂਗਾ। ਅਤੇ ਬਾਕੀ ਬੱਪ ਗਰੋ ਦੀ ਗੱਲ ਸੀ, ਇਹਦੇ ਨਾਲ ਝੋਲੀ ਝੂਲੀ ਚੰਗੀ ਬਣ ਜਾਂਦੀ ਆ ਪਸ਼ੂ ਦੀ, ਦੁੱਧ ਤੇ ਆ ਜਾਂਦਾ ਪਸ਼ੂ, ਵਧੀਆ ਬਣ ਜਾਂਦੀ ਹੈ। ਜੇ ਕੋਈ ਪਸ਼ੂ ਨਹੀਂ ਕਈ ਵਾਰੀ ਉਹ ਹੁੰਦਾ, ਆਪਾਂ ਲਾਉਣ ਹੀ ਰਹਿੰਦੇ ਹਾਂ, ਕਈ ਵਾਰਾਂ ਪਸ਼ੂ ਦੁੱਧ ਘਟਾ ਜਾਂਦਾ, ਹੋਰ ਹੋ ਜਾਂਦਾ ਹੈ ਨਾ, ਹੀਟ 'ਚ ਨਹੀਂ ਆਉਂਦਾ ਜਾਂ ਰਹਿੰਦਾ ਨਹੀਂ, ਇਹ ਰਹਿਣ 'ਤੇ ਵੀ ਕੰਮ ਕਰ ਜਾਂਦਾ। ਇਹ 'ਚ ਵਿਟਾਮਿਨ ਹੁੰਦੇ ਨੇ ਨਾ, ਅਤੇ ਜਿਵੇਂ ਹੁਣ ਪਸ਼ੂ ਰਹਿੰਦਾ ਨਹੀਂ ਹੈਗਾ ਜਾਂ ਕੋਈ ਹੋਰ ਹੈ, ਵਿਟਾਮਿਨਾਂ ਦੀ ਘਾਟ ਆ ਜਾਂਦੀ, ਈ ਦੀ ਆ ਜਾਂਦੀ ਆ, ਡੀ ਦੀ ਆ ਜਾਂਦੀ ਆ, ਉਦੋਂ ਪਸ਼ੂ ਰਹਿੰਦਾ ਨਹੀਂ ਹੈਗਾ। ਇਹ ਘਾਟ ਪੂਰੀ ਕਰ ਦਿੰਦਾ। ਇਹ ਕਰੰਟ ਬਹੁਤ ਜ਼ਿਆਦਾ ਆ, ਕਰੰਟ ਤਾਂ ਇਹ 'ਚ ਇੰਨਾ ਜਿੰਨਾ ਕਹਦੇ ਪਤਾ ਲੱਗ ਜਾਂਦਾ ਵੀ ਹਾਂ ਵੀ ਸੀਨ ਲੱਗਿਆ, ਇੰਨਾ ਜ਼ਿਆਦਾ ਉਹ ਹੈ ਇਹ 'ਚ। ਅਤੇ ਇਹ ਲਾਉਂਦੇ ਲਾਉਂਦੇ ਰਹਿਣਾ ਚਾਹੀਦਾ ਆਪਾਂ ਨੂੰ। ਅਤੇ ਆਪਾਂ ਤਾਂ ਮੰਨ ਲਓ ਊਂ ਵੀ ਲਾ ਜਿਵੇਂ ਹੁਣ ਇਹਦੇ ਟੀਕਾ ਭਰਾ ਇੱਕ ਪਹਿਲਾਂ ਲਾ ਤਾ ਸੀ, ਇੱਕ ਹੁਣ ਲਾ ਦਾਂਗੇ ਅੱਜ 5 ml। ਅਤੇ ਵੀ ਚੱਲ ਇਹਨੂੰ ਕੋਈ ਘਾਟ ਆ ਜਿਹੜੀ ਕੋਈ ਬੱਚੇਦਾਨੀ ਦੀ, ਉਹ ਪੂਰੀ ਹੋ ਜੇ, ਇਹਨੂੰ ਕੋਈ ਉਹ ਨਾ ਪਵੇ, ਦਿੱਕਤ ਨਾ ਆਵੇ, ਰਹਿਣ ਦੇ ਵਿੱਚ ਸਹਾਇਤਾ ਕਰ ਜੇ। ਅਤੇ ਕਿਉਂ ਆਪਾਂ ਪਾਊਡਰਾਂ 'ਚ ਪਾਉਣੇ ਆ, ਉਹ 'ਚ ਵੀ ਵਿਟਾਮਿਨਾਂ ਦੀ ਘਾਟ ਹੁੰਦੀ ਆ, ਅਤੇ ਉਹਨਾਂ ਵਾਸਤੇ ਹੀ ਹੁੰਦਾ ਪਾਊਡਰ ਵੀ ਆਪਾਂ ਪਾਉਣੇ ਆ। ਤਾਰ ਲੰਬੀ ਵਧੀਆ ਕਰਦਾ ਜੇ ਪਸ਼ੂ, ਫੇਰ ਹੀ ਰਹਿੰਦਾ। ਜੇ ਤਾਰਾਂ ਨਾਲ ਆਪਣਾ ਪਸ਼ੂ ਕਦੇ ਵਾਸਤੇ ਚੰਗੀ ਕਰੂਗਾ ਤਾਂ ਰਹਿੰਦਾ ਨਹੀਂ ਹੈਗਾ। ਅਤੇ ਜਾਂ ਪਸ਼ੂ ਕਈ ਵਾਰੀ ਮਿਲਦਾ ਨਹੀਂ ਹੁੰਦਾ ਹੈ ਨਾ, ਕੋਈ ਉਹ ਕਰਨ ਲੱਗ ਜਾਂਦਾ। ਆਪਾਂ ਝੋਟੀ 'ਤੇ ਲਾਇਆ ਸੀ, ਇਹਦਾ ਬੱਚਾ ਮਰ ਗਿਆ ਸੀ, ਅਤੇ ਆਪਾਂ ਪੂਰਾ ਕੰਮ ਕਰਿਆ ਇਹਨੇ, ਅਤੇ ਵਧੀਆ ਠੰਡੀ ਸੀਲ ਮਿਲਣ ਲੱਗ ਜਾਂਦਾ ਪਸ਼ੂ, ਅਤੇ ਉਹ 'ਤੇ ਪੂਰਾ ਕੰਮ ਕਰਦਾ ਇਹ। ਕਿਉਂ ਵਿਟਾਮਿਨ 'ਚ ਵਿਟਾਮਿਨ ਪੂਰੇ ਹੋ ਜਾਂਦੇ ਨੇ ਪਸ਼ੂ ਦੇ, ਕਈ ਵਾਰ ਵਿਟਾਮਿਨ ਘੱਟ ਜਾਣ, ਉਹਦੇ ਲਈ ਉਹ ਹੋ ਜਾਂਦਾ। ਇੱਕ ਆਹ ਝੋਟੀ ਸੂਗੀ ਪਹਿਲਣ, ਆਹ ਦੇਖੋ ਇਹ 'ਤੇ ਸ਼ਾਈਨਿੰਗ ਕਿੰਨੀ ਆ ਆਈ ਆ ਪਿੰਡੇ 'ਤੇ। ਅਤੇ ਇਹਦੇ ਆਪਾਂ ਲਾਉਂਦੇ ਹੁੰਦੇ ਸੀ, ਇਹਦੇ ਲਾਉਂਦੇ ਹੁੰਦੇ ਸੀ, ਇਹਦੇ ਲਾਏ ਨੇ ਦੋ ਤਿੰਨ ਕੁ ਲਾ ਤੇ ਆਪਾਂ, ਹਜੇ ਦੋ ਤਿੰਨ ਲਾਉਣ ਵਾਲੇ ਪਏ ਨੇ। ਅਤੇ ਵਧੀਆ ਜਮਾਂ ਉਹ ਹੈ, ਸ਼ਾਈਨਿੰਗ ਆ ਗਈ, ਐਂ ਲੱਗਦਾ ਜਿਵੇਂ ਸਰ੍ਹੋਂ ਦਾ ਤੇਲ ਲਾਇਆ ਹੋਵੇ ਪਿੰਡੇ 'ਤੇ। ਅਤੇ ਪਸ਼ੂ ਲਾਲ ਜਿਹਾ ਨਹੀਂ ਹੋ ਜਾਂਦਾ, ਲਾਲ ਜਿਹਾ ਹੋ ਜਾਂਦਾ ਪਸ਼ੂ ਵੀ ਉਦੋਂ ਆਪਾਂ ਕਹਿ ਦਿੰਦੇ ਯਾਰ ਲਾਲ ਹੋ ਗਿਆ, ਉਹ ਘਾਟ ਦੇ ਕਾਰਨ ਹੋ ਜਾਂਦਾ। ਜੇ ਆਪਾਂ ਇਹ ਲਾਉਂਦੇ ਰਹੀਏ, ਪਸ਼ੂ ਦੀ ਚਮਕ ਬਣ ਜਾਂਦੀ ਆ, ਪਸ਼ੂ ਰਹਿੰਦਾ ਵੀ ਕਾਲਾ ਇਹਦੇ ਨਾਲ, ਕੋਈ ਉਹ ਨਹੀਂ। ਇਹ ਵੀ ਸੂਗੀ, ਚੰਗੇ ਥਣ ਥੁਣ ਕੱਢੀ ਖੜੀ ਆ, ਵਧੀਆ ਦੁੱਧ ਵਾਲੀ ਝੋਟੀ ਬਣੂਗੀ। ਅਤੇ ਆਪਣੇ ਕੋਲੇ ਡਾਕਟਰ ਜਗਜੀਤ ਵੀ ਆਇਆ ਸੀ, ਉਹ ਵੀ ਕਹਿੰਦਾ ਵੀ ਇੱਕ ਨੰਬਰ ਝੋਟੀ ਆ ਇਹ, ਕਹਿੰਦਾ ਵਧੀਆ ਦੁੱਧ ਬਹੁਤ ਕੱਢੂਗੀ। ਡਾਕਟਰ ਵੀ ਸਲਾਹਤਾ ਕਰਕੇ ਗਿਆ ਇਹ ਝੋਟੀ ਦੀ ਵੀ ਝੋਟੀ ਬਹੁਤ ਚੰਗੀ ਆ। ਅਤੇ ਆਪਣੇ ਕੋਲੇ ਪਸ਼ੂ ਸਾਰੀ ਵਧੀਆ ਕੁਆਲਿਟੀ ਦੇ ਪਸ਼ੂ ਨੇ ਆਪਣੇ ਕੋਲੇ ਰੱਖੇ ਹੋਏ। ਪਰਮਾਤਮਾ ਦੀ ਕਿਰਪਾ ਨਾਲ 15 ਲੀਟਰ ਦੇ ਹਜੇ ਦਿਨ ਕੱਢਦੀ ਆ ਇਹ। ਅਤੇ ਆਪਾਂ ਇੱਕ ਗਾਂ ਰੱਖੀ ਹੋਈ ਆ ਜਰਸੀ, ਅਤੇ ਦੁੱਧ ਇਹਦਾ ਵੀ 16, 17, 18 ਕਿੱਲੋ ਪਾ ਜਾਂਦੀ ਆ। ਅਤੇ ਇਹ ਤਾਂ ਆਪਾਂ ਘਰੇ ਪੀਣ ਵਾਸਤੇ ਬਸ ਆਪਦੇ ਸ਼ੌਂਕ ਨੂੰ ਹੀ ਰੱਖਦੇ ਹਾਂ ਗਾਂ। ਤੇ ਪਹਿਲਾਂ HF ਹੁੰਦੀਆਂ ਸੀ, ਉਹ ਆਪਾਂ ਵੇਚਤੀਆਂ, ਉਹ ਵੱਛੀ ਦਿੱਤੀ ਹੋਈ ਆਪਾਂ ਵਧੀਆ ਸੀਮਨ ਭਰਾਇਆ। ਤੇ ਨਾਲ ਆਪਾਂ ਸੇਲ ਵੀ ਕਰਦੇ ਹਾਂ ਪਸ਼ੂ। ਉੱਧਰ ਖੜ੍ਹੀਆਂ ਨੇ ਸੇਲ ਵਾਲੀਆਂ ਮੱਝਾਂ, ਦੋ ਆਪਣੇ ਕੋਲੇ ਸੇਲ ਵੀ ਨੇ, ਉਹ ਬੈਠੀਆਂ ਨੇ ਉਹ। ਤੇ ਉਹ ਵੀ ਚੰਗੀ ਆ, ਇੱਕ ਬੂਰੀ ਆਪਣੇ ਕੋਲੇ ਤੇ ਇੱਕ ਦੂਸਰੀ ਆ, ਇੱਕ ਦੂਜਾ ਸੂਆ, ਬੂਰੀ ਦਾ ਪਹਿਲਾ, ਬੂਰੀ ਦਾ ਕੱਦ ਬਹੁਤ ਵੱਡਾ। ਤੇ ਹੁਣ ਆਪਾਂ ਇਹਦੇ ਲਾਵਾਂਗੇ ਸੀਮਨ, ਆਹ ਸੀਮਨ ਆ ਗਿਆ, ਟੀਕਾ ਲਾਵਾਂਗੇ ਇਹਦੇ ਬੱਪ ਕਰੋ। ਝੋਟੀ ਸੀਲ ਆ ਇਹ, ਕੋਈ ਚੱਕਰ ਨਹੀਂ, ਐਂ ਲਾ ਲੂ ਦਾ ਨੇ ਆਪਾਂ ਤਾਂ ਆਪ ਹੀ ਦੇਖ ਕੇ। ਜੇ ਤੁਸੀਂ ਲਾਉਣਾ ਲਾ ਫੜ ਇੱਧਰ, ਜੇ ਤੁਸੀਂ ਵੀ ਲਾ ਸਕਦੇ ਹੋ ਲਾ ਲਿਆ ਕਰੋ ਆਪ ਹੀ, ਕੋਈ ਬਾਹਲੀ ਵੱਡੀ ਗੱਲ ਨਹੀਂ। ਚਾਹੇ ਤਾਂ ਐਂ ਖੋਹ ਸਕਦੇ ਆ ਸੂਈ, ਐਂ ਵੀ ਖੁੱਭ ਜਾਂਦੀ ਹੈ। ਨਹੀਂ, ਮੈਂ ਤਾਂ ਦੂਜੇ ਲੋਟ ਹੀ ਲਾਉਣਾ ਹੁੰਦਾ, ਜਿਵੇਂ ਡਾਕਟਰ ਲਾਉਂਦੇ ਹੁੰਦੇ ਨੇ, ਐਂ ਵਧੀਆ ਰਹਿੰਦੀ ਹੈ। ਸੂਈ ਮਾਰ ਕੇ ਤਾਂ ਮਿੰਟ 'ਚ ਹੀ ਲੱਗ ਜਾਂਦਾ। ਲਾਈਏ ਤੇਰੇ? ਆਹ ਲਾ ਦਈਏ? ਲਾ ਦਨੇ ਆ, ਲਵਾ ਲੂਗੀ ਨਾ, ਮਾਰੀ ਨਾ। ਲੈ, ਲਾ ਦਈਏ। ਐਂ ਆਪਾਂ ਕਦੇ ਲਾਇਆ ਨਹੀਂ, ਆਪਾਂ ਲਾਉਣਾ ਦੂਜੇ ਲੋਟ। ਲੈ ਲਾ ਦਨੇ ਤੇ ਆਪਾਂ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਬਸ ਐਂ ਸੂਈ ਫੜ ਕੇ ਐਂ ਕਰਕੇ ਐਂ ਲਾ ਦੋ, ਲੱਗ ਜਾਂਦਾ ਹੁੰਦਾ ਇਹ। ਆਹ ਦੇਖ, ਚੱਕ। ਬਸ ਖੜ੍ਹੀ ਨਾ ਹੋਈਂ, ਬਸ ਬਸ ਬਸ, ਖੜ੍ਹ ਜਾ, ਮਾਰੂੰ ਫਿਰ। ਦੇਖ ਲੈ ਫਿਰ, ਜੇ ਮੇਰੇ ਨਾਲ ਯਾਰੀ ਆ, ਦੇਖ ਲੈ। ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ। ਚੱਲ ਲੱਗ ਗਿਆ ਮਿੱਤਰੋ, ਨਾਲ ਦੀ ਨਾਲ ਲਾਤਾ। ਕੋਈ ਬਾਹਲੀ ਐ ਮਾੜਾ ਜਿਹਾ ਮਸਲ ਦੇ, ਇੰਨੇ ਨਾਲ ਉਹ ਹੋ ਜਾਂਦਾ, ਦਵਾਈ ਦਵੂਈ ਹੱਲ ਜਾਂਦੀ ਆ, ਪਰਾਂ ਉਰਾਂ ਹੋ ਜਾਂਦੀ ਆ। ਇਹ ਤਾਂ ਆਪਾਂ ਇਕੱਲਾ ਕਰਕੇ ਹੀ ਨੇ, ਇੰਨਾ ਟਾਈਮ ਤਾਂ ਲੱਗਣ ਨਹੀਂ ਦਿੰਦੇ ਪਸ਼ੂ ਨੂੰ ਪਤਾ ਨਾ ਦਾ। ਦੇਖੋ ਕੱਦ ਇਹਦਾ ਝੋਟੀ ਦਾ। ਪੂਰੇ ਉੱਚੇ ਕੱਦ ਕਾਠ ਦੀ ਹੈ ਜਮਾਂ। 19.5 ਲੀਟਰ, 19 ਲੀਟਰ ਪਹਿਲਾਂ ਨੇ ਦੁੱਧ ਦਿੱਤਾ ਇਹਨੇ।
ਥੋੜ੍ਹਾ ਜਿਹਾ ਘਿਓ ਘੂ ਜ਼ਿਆਦਾ ਡਿੱਗ ਹੀ ਗਿਆ, ਹਰਿਆਣੇ 'ਚ ਪਾਉਂਦੇ ਜ਼ਿਆਦਾ ਨੇ ਨਾ, ਉਹਦੇ ਕਰਕੇ ਗੱਭਣ ਨਹੀਂ ਹੋਈ ਇਹ, ਜ਼ਿਆਦੇ ਫੈਂਟ ਚਾੜਤੀ। ਹੁਣ ਆਪਾਂ ਥੋੜ੍ਹੀ ਜਿਹੀ ਲਿੱਸੀ ਕਰੀ ਆ ਇਹ ਅਤੇ ਫੈਂਟ ਜ਼ਿਆਦਾ ਚਾੜਤੀ ਆ। ਦੇਖੋ, ਆਹ ਚੀਜ਼ ਬਾਹਰ ਕੱਢ ਗਈ ਸੀ ਅਤੇ ਉਹਦੇ ਕਰਕੇ ਹੋ ਗਿਆ। ਜਮਾਂ ਕੁੰਡੀ ਠੇਠ ਹੈ, ਪੂਰਾ ਕੱਦ ਆ ਮੇਰਾ 6.5 ਫੁੱਟ ਦਾ ਕੱਦ ਹੈ, ਮੇਰੇ ਵੀ ਇੱਥੇ ਆਉਂਦੀ ਹੈ, ਐਡੀ ਲੰਬੀ ਉੱਚੀ ਮੈਂਸ ਉਹ ਆ। ਆਪਾਂ ਬਰੀਡ ਵਾਸਤੇ ਲਈ ਆ, ਸੇਲ ਵਾਸਤੇ ਨਹੀਂ ਹੈਗੀ। ਫੁੱਲ ਪੈਸੇ ਲਾ ਕੇ ਲੈ ਕੇ ਆਏ ਆ। ਅਤੇ ਤੁਸੀਂ ਵੀ ਲਾਓ ਇਹ, ਆਪਾਂ ਤਾਂ ਬਸ ਇਹੀ ਉਹ ਕਹਿੰਦਾ ਕਰੰਟ ਪੂਰਾ ਇਹਨਾਂ 'ਚ ਅਤੇ ਪਸ਼ੂ ਵਧੀਆ ਤੁਹਾਡਾ ਗੱਭਣ ਹੋਊਗਾ ਟਾਈਮ ਸਿਰ ਉਹ ਹੈ। ਹੁਣ ਆਪਾਂ ਇਹ ਗੱਭਣ ਦੀ ਲਾਤਾ, ਕਿਉਂ ਗੱਭਣ ਕਰਾਈ ਸੀ ਆਪਾਂ ਵੀ ਰਹਿ ਜੇ ਬਸ, ਤਾਂ ਲਵਾਈ ਆਪਾਂ। ਤੁਸੀਂ ਵੀ ਇਹ ਲਾਉਂਦੇ ਰਿਹਾ ਕਰੋ। ਜੇ ਕੋਈ ਹੋਰ ਜਾਣਕਾਰੀ ਹੋਈ, ਆਪਾਂ ਤੁਹਾਨੂੰ ਦੱਸਿਆ ਕਰਾਂਗੇ ਵੀ ਐਂ ਭਾਈ ਐਂ ਕਰੋ, ਐਂ ਕਰੋ। ਜਿੰਨੀ ਕੁ ਆਪਾਂ ਨੂੰ ਨੌਲੇਜ ਆ ਨਾ, ਉਨੀ ਕੁ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਜੇ ਕੋਈ ਤੁਹਾਨੂੰ ਵੀ ਜਾਣਕਾਰੀ ਹੈ ਜਾਂ ਕੋਈ ਹੋਰ ਹੈ, ਤੁਸੀਂ ਆਪਾਂ ਨੂੰ ਦੱਸਿਆ ਕਰੋ। ਅਤੇ ਆਪਣਾ ਚੈਨਲ ਜ਼ਰੂਰ ਫੋਲੋ ਕਰ ਲਿਓ। ਆਪਾਂ ਭੁੱਲ ਜਾਂਦੇ ਯਾਰ ਕਹਿਣਾ ਵੀ ਚੈਨਲ ਫੋਲੋ ਕਰ ਲਓ। ਪਹਿਲਾਂ ਹਜੇ ਨਵਾਂ ਨਵਾਂ ਕੰਮ ਜਿਹਾ ਚਲਾਇਆ ਹੈ ਨਾ ਵੀਡੀਓ ਬਣਾਉਣ ਦਾ, ਅਤੇ ਭੁੱਲ ਜਾਂਦੇ ਹਾਂ ਉਹਦੇ ਲਈ ਪਹਿਲਾਂ ਕਹਿਣਾ ਹੀ ਭੁੱਲ ਜਾਣਾ, ਮੇਰੇ ਬਾਅਦ 'ਚ ਯਾਦ ਆਉਂਦਾ। ਇੱਕ ਲਾਈਕ ਅਤੇ ਸ਼ੇਅਰ ਕਰ ਦਿਆ ਕਰੋ, ਤੁਹਾਡੇ ਸਪੋਰਟ ਦੀ ਲੋੜ ਆ ਹੈ ਨਾ। ਆਪਾਂ ਫਿਰ ਤੁਹਾਨੂੰ ਲਾਈਵ ਚੱਲਣ ਲੱਗ ਜੂਗਾ, ਫਿਰ ਉਹ ਵੀ ਦਿਖਾਇਆ ਕਰਾਂਗੇ ਚਵਾਈਆਂ ਚੂਈਆਂ। ਅਤੇ ਬਸ ਆਪਣਾ ਚੈਨਲ ਜ਼ਰੂਰ ਅੱਗੇ ਸ਼ੇਅਰ ਕਰ ਦਿਓ, ਫੋਲੋ ਕਰ ਲਿਓ ਅਤੇ ਲਾਈਕ ਅਤੇ ਕਮੈਂਟ ਕਰ ਦਿਓ। ਤੁਸੀਂ ਵੀ ਜੇ ਕਿਸੇ ਕੋਲੇ ਬਾਈ ਕੋਲੇ ਕੋਈ ਜਾਣਕਾਰੀ ਹੁੰਦੀ ਹੈ, ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਲੱਗੀ ਵੀਡੀਓ, ਕਿਵੇਂ ਆਪਣਾ ਤਜਰਬਾ ਠੀਕ ਆ। ਜਿੰਨਾ ਕੁ ਆਪਾਂ ਨੂੰ ਪਤਾ ਹੈ ਨਾ, ਭੈਣ ਭਾਈਆਂ ਨਾਲ ਹੀ ਸਿੱਖ ਕੇ ਬੰਦਾ ਵੱਡਾ ਹੁੰਦਾ ਯਾਰ। ਕੋਈ ਐਂ ਨਹੀਂ ਹੈਗੀ ਵੀ ਆਪਣੇ ਕੋਲ ਹੀ ਗੁਰ ਗਿਆਨ ਆ ਹੈ ਨਾ, ਹੋਰ ਭੈਣ ਭਾਈ ਵੀ ਬਹੁਤ ਆਪਾਂ ਤੋਂ ਉੱਤੇ ਦੇ ਉੱਤੇ ਪਏ ਨੇ ਅਤੇ ਪਰ ਆਪਾਂ ਸੁਣਦੇ ਰਹਿੰਦੇ ਹਾਂ ਜਿਹੜਾ ਕੋਈ ਭੈਣ ਭਾਈ। ਇੱਕ ਹੋਰ ਗੱਲ ਆ, ਜਿਹੜਾ ਬੰਦਾ ਵੀ ਲਾ ਲਓ ਵੀ ਪਾਸ ਹੋਇਆ, ਆਪਾਂ ਉਹਨਾਂ ਕੋਲੇ ਜਾਂਦੇ ਹਾਂ ਹੈ ਨਾ, ਵੀ ਯਾਰ ਉਹ ਬੰਦਾ ਪਾਸ ਹੋ ਗਿਆ, ਵੀ ਆਪਾਂ ਉਹਨੂੰ ਯਾਰ ਰਾਏ ਲੈ ਕੇ ਆਈਏ, ਐਂ ਕਰੀਏ। ਅਤੇ ਜਿਹੜੇ ਬੰਦੇ ਫੇਲ ਹੋਏ ਨੇ ਹੈ ਨਾ, ਉਹਨਾਂ ਕੋਲੇ ਵੀ ਜਾਣਾ ਚਾਹੀਦਾ। ਮੈਂ ਜਾਂਦਾ ਰਹਿੰਦਾ, ਜਿਹੜਾ ਕੋਈ ਕਈ ਵਾਰੀ ਕੋਈ ਬੰਦਾ ਫੇਲ ਹੋਇਆ ਹੋਵੇ, ਫਿਰ ਆਪਾਂ ਨੂੰ ਨੌਲੇਜ ਇਕੱਠੀ ਹੋ ਜਾਂਦੀ ਆ ਯਾਰ। ਨੌਲੇਜ ਐਂ ਇਕੱਠੀ ਹੋ ਜਾਂਦੀ ਆ, ਫਿਰ ਆਪਾਂ ਨੂੰ ਪਤਾ ਲੱਗ ਜਾਂਦੀ ਆ ਵੀ ਕਿੱਥੇ ਕਮੀ ਆ ਹੈ ਨਾ। ਸਿੱਖਣ ਨੂੰ ਬਹੁਤ ਕੁਛ ਮਿਲ ਜਾਂਦਾ।
ਤੇ ਜਿਹੜਾ ਬੰਦਾ ਹੁਣ ਪਾਸ ਹੋਇਆ, ਉਹ ਇੰਨਾ ਦੱਸਦਾ ਨਹੀਂ ਹੁੰਦਾ ਕਿਤੇ ਵਾਸਤੇ ਵੀ ਆ। ਕੋਈ ਵਿੱਚੋਂ ਦੱਸ ਵੀ ਦਿੰਦੇ ਨੇ, ਵਿੱਚ ਬੰਦੇ ਕਈ ਵਾਰ ਦੱਸਦੇ ਨਹੀਂ ਹੁੰਦੇ, ਹੈ ਨਾ। ਬਸ ਉਹ ਆਲਾ ਮੋਟੀਆਂ ਜਿਹੀਆਂ ਪੰਜ ਚਾਰ ਗੱਲਾਂ ਦੱਸਿਆ। ਜਿਹੜਾ ਫੇਲ ਹੋਇਆ ਹੋਵੇ, ਉਹ ਦਿਲ ਦੀ ਗੱਲ ਹਮੇਸ਼ਾ ਹੀ ਸਾਰੀ ਸ਼ੇਅਰ ਕਰਦਾ ਹੁੰਦਾ ਤੁਹਾਡੇ ਨਾਲ। ਤੁਹਾਨੂੰ ਸਿੱਖਣ ਨੂੰ ਬਹੁਤ ਕੁਛ ਮਿਲ ਜਾਂਦਾ ਉੱਥੋਂ ਅਤੇ ਉਹਨਾਂ ਕੋਲ ਜਾਣਾ ਚਾਹੀਦਾ ਅਤੇ ਸਿੱਖਣ ਨੂੰ ਬਹੁਤ ਕੁਛ ਮਿਲ ਜਾਂਦਾ। ਕੋਈ ਐਂ ਨਹੀਂ ਹੁੰਦਾ ਆਪਾਂ ਜਾਂਦੇ ਨਹੀਂ ਯਾਰ ਉਹਦਾ ਫੇਲ ਹੋ ਗਿਆ, ਉਹਦੇ ਕੋਲ ਕੀ ਆ, ਸਾਰਾ ਕੁਛ ਹੀ ਉਹਦੇ ਕੋਲ ਹੁੰਦਾ। ਉਹ ਦੱਸਦਾ ਹੁੰਦਾ, ਫਿਰ ਆਪਾਂ ਨੂੰ ਕਮੀਆਂ ਦੀ ਪਤਾ ਲੱਗ ਜਾਂਦਾ ਵੀ ਉਹ ਆਹ ਗਲਤੀ ਹੋਈ ਯਾਰ, ਆਪਾਂ ਆਹ ਨਾ ਕਰੀਏ, ਹੈ ਨਾ, ਵੀ ਬਾਈ ਨਾਲ ਆਹ ਗੱਲ ਹੋ ਗਈ ਯਾਰ, ਆਪਾਂ ਉਹ ਕਰੀਏ। ਫਿਰ ਆਪਾਂ ਹਿਸਾਬ ਕਿਤਾਬ ਵੀ ਲਾ ਲੈਂਦੇ ਹਾਂ ਵੀ ਇੱਥੇ ਘਾਟਾ, ਇੱਥੇ ਵਾਧਾ, ਅਤੇ ਫਿਰ ਆਪਾਂ ਨੂੰ ਪਤਾ ਲੱਗ ਜਾਂਦਾ, ਹੈ ਨਾ, ਗੱਲ ਦਾ ਵਿੱਚੋਂ। ਅਤੇ ਆਈਂ ਆ ਵੀ ਆਪਾਂ ਨੂੰ ਸਾਰਿਆਂ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ ਨਾ। ਜੇ ਆਪਣੇ ਚਿੱਤ ਮਗਰੋਂ ਆਪਦੇ ਚਿੱਤ ਦੀ ਕਰੋ, ਜੇ ਆਪਾਂ ਨੂੰ ਫਿੱਟ ਲੱਗਦੀ ਆ ਤਾਂ ਕਰ ਲਓ, ਜੇ ਨਹੀਂ ਫਿੱਟ ਲੱਗਦੀ ਛੱਡ ਦਿਓ। ਅਤੇ ਪਰ ਉਹ 'ਤੇ ਕਿਹੜਾ ਕੋਈ ਆਪਣਾ ਖਰਚ ਹੁੰਦਾ ਜਾਂ ਕੋਈ ਹੋਰ ਹੁੰਦਾ। ਅਤੇ ਜਾਣਾ ਜੂਣਾ ਚਾਹੀਦਾ ਜ਼ਰੂਰ ਅਤੇ ਸਲਾਹ ਦੀ ਜ਼ਰੂਰੀ ਹੁੰਦੀ ਹੈ ਇਹ ਕੰਮ 'ਚ। ਅਤੇ ਆਪਾਂ ਵੀ ਲੈਂਦੇ ਰਹਿੰਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਆਪਾਂ ਵੱਡੇ ਵਿਦਵਾਨ ਆ, ਹੈ ਨਾ। ਅਤੇ ਆਪਾਂ ਵੀ ਸਲਾਹਾਂ ਲੈਂਦੇ ਰਹਿੰਦੇ ਹਾਂ ਸਾਰੇ ਬੰਦਿਆਂ ਦੀ, ਜਿੱਥੋਂ ਵੀ ਕੋਈ ਆਪਾਂ ਨੂੰ ਪਤਾ ਲੱਗਦਾ ਵੀ ਬੰਦੇ ਕੋਲ ਕੋਈ ਗੁਣ ਗਿਆਨ, ਨੌਲੇਜ ਆਪਾਂ ਰੱਖਦੇ ਹਾਂ। ਕਿਉਂ ਆਪਣਾ ਪੇਸ਼ਾ ਕੰਮ ਆ ਯਾਰ, ਹੈ ਨਾ। ਖੇਤੀ ਨਾਲ ਵਧੀਆ ਧੰਦਾ ਇਹ, ਖੇਤੀ ਨਾਲ ਬਿਜਨਸ ਸਾਈਡ ਆ, ਰੋਜ਼ ਦੇ ਰੁਪਈਏ, ਸਵੇਰੇ ਰੁਪਈਏ, ਸ਼ਾਮ ਨੂੰ ਰੁਪਈਏ ਦੁੱਧ ਪਾ ਕੇ। ਅਤੇ ਨਾ ਪਸ਼ੂ ਖੜ੍ਹਾ ਰਹਿੰਦਾ ਉਨੇ ਰੁਪਈਆਂ ਦਾ ਅਤੇ ਨਾ ਆਪਣਾ ਲਾ ਲਓ ਵੀ ਮਗਰ ਕਟਰੂ ਹੋ ਜਾਂਦਾ, ਇੱਕ ਪੇਟ 'ਚ ਹੋ ਜਾਂਦਾ। ਸਾਲ 'ਚ ਆਪਣੇ ਕੋਲੇ ਤਿੰਨ ਨਗ ਹੋ ਜਾਂਦੇ ਨੇ ਜੇ ਆਪਾਂ ਇਹਨਾਂ ਦੀ ਸੰਭਾਲ ਰੱਖੀਏ, ਪਾਊਡਰ ਪੂਡਰ ਪਾਈਏ। ਫਿਰ ਜੇ ਆਪਾਂ ਹੁਣ ਐਂ ਲਾ ਲਾ ਪਸ਼ੂ ਗੱਭਣ ਨਹੀਂ ਹੁੰਦਾ, ਉਹ ਮਾਰ ਪੈ ਜਾਂਦੀ ਹੈ। ਅਤੇ ਨਹੀਂ ਊਂ ਐਡੀ ਕੋਈ ਗੱਲ ਨਹੀਂ ਹੁੰਦੀ ਵੀ ਆਹ ਵੀ ਘਾਟਾ ਪੈ ਜੂ, ਘਾਟੇ ਵਾਲਾ ਚੀਜ਼ ਨਹੀਂ ਹੈਗੀ, ਵਧੀਆ ਦੁੱਧ ਪੈਂਦਾ ਰੇਟ 'ਤੇ। ਅਤੇ ਆਹ ਦੋ ਝੋਟੀਆਂ ਆਪਣੇ ਕੋਲੇ ਸੇਲ 'ਤੇ ਆ। ਉਹ ਬੂਰੀ ਚੁੱਗ ਦੇ ਦੰਦ ਚੱਕਦੀ ਆ, ਪਹਿਲਣ ਸੂਗੀ ਅਤੇ ਉਹਦੇ 8-10 ਦਿਨ ਰਹਿੰਦੇ ਨੇ, ਵੀਡੀਓ ਪਾਈ ਹੋਈ ਹੈ। ਆਹ ਦੂਜੇ ਸੂਏ ਸੂਗੀ, ਇਹ ਵੀ ਸਿੰਗਲ ਹੱਡੀ ਦੀ ਮੈਂਸ ਆ, ਬਹੁਤ ਵਧੀਆ ਟੌਪ ਦੀ, ਸੀਲ ਝੋਟੀਆਂ ਨੇ ਜਮਾਂ। ਅਤੇ 10-10 ਦਿਨ ਰਹਿੰਦੇ ਨੇ, ਹਫਤਾ ਹਫਤਾ ਸੂਣ ਦਾ। ਚੰਗੀਆਂ ਨੇ ਯਾਰ, ਚੰਗੀਆਂ ਚ ਆਉਂਦੀਆਂ ਨੇ। ਬੂਰੀ ਦਾ ਤਾਂ ਕੱਦ ਕਾਠ ਬਹੁਤ ਵੱਡਾ ਅਤੇ ਐਡਾ ਪਹਿਲਣ ਨੂੰ ਲੱਗਿਆ ਨਹੀਂ ਹੁੰਦਾ, ਹੈ ਨਾ। ਅਤੇ ਚੰਗਿਆਂ 'ਚ ਆਪਾਂ ਚੰਗਾ ਪਸ਼ੂ ਹੀ ਖਰੀਦਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਅਤੇ ਆਪਾਂ ਨੂੰ ਵਧੀਆ ਪਸ਼ੂ ਲੈਂਦੇ ਹਾਂ ਆਪਾਂ ਤਾਂ, ਜਿਹੜਾ ਹੁੰਦਾ ਆਪਾਂ ਨੂੰ, ਆਪਾਂ ਰਿਸਕ 'ਤੇ ਕਦੇ ਨਹੀਂ ਲੈਂਦੇ ਹੈਗੇ ਵੀ ਆਹ ਲੈ ਲਿਆ ਕਾਣੇ ਲੇਵੇ ਕੰਨੀ ਉਹ ਹੋ ਗਈ, ਵਾਹ ਹੋ ਗਈ। ਅਤੇ ਬਾਕੀ ਆਪਾਂ ਕੋਈ ਦਵਾਈਆਂ ਦੀ ਜਾਂ ਕੋਈ ਹੋਰ ਹੈ ਨਾ, ਉਹ ਦੱਸਦੇ ਰਹਾਂਗੇ ਤੁਹਾਨੂੰ। ਹੋਰ ਵੀ ਆਪਣੇ ਕੋਲੇ ਤਜਰਬੇ ਬਹੁਤ ਨੇ ਵੀ ਦੁੱਧ ਦੇ ਕੋਈ ਹੋਰ ਆ।
ਤੇ ਉਹ ਵੀ ਦੱਸਦੇ ਰਹਾਂਗੇ। ਆਪਾਂ ਲੁੱਕ ਨਹੀਂ ਰੱਖਦੇ ਕੋਈ ਵੀ ਚੀਜ਼ ਦੀ। ਇੱਕ ਤਾਂ ਹੁੰਦਾ ਬੰਦਾ ਲੁੱਕ ਰੱਖ ਲਾਂਦਾ, ਯਾਰ ਆਹ ਨਾ ਦੱਸੋ, ਆਹ ਨਾ ਦੱਸੋ। ਕਿਉਂ ਆਪਾਂ ਆਪਦਾ ਕਰਮ ਖਾਣਾ, ਤੁਸੀਂ ਆਪਦਾ ਖਾਣਾ ਯਾਰ, ਭੈਣ ਭਾਈਆਂ ਨਾਲ ਹੀ ਆ, ਹੈ ਨਾ। ਉਹ ਬੰਦਾ ਕਾਮਯਾਬ ਵੀ ਨਹੀਂ ਹੁੰਦਾ ਜਿਹੜਾ ਲੁੱਕ ਰੱਖਦਾ, ਚੋਰੀਆਂ ਰੱਖਦਾ। ਤੇ ਇਹ 'ਚ ਕੋਈ ਉਹ ਨਹੀਂ ਹੁੰਦਾ ਹੁੰਦਾ, ਤੇ ਇਹਦਾ ਦੱਸਣਾ ਜ਼ਰੂਰ ਚਾਹੀਦਾ। ਬਾਕੀ ਆਪਣਾ ਚੈਨਲ ਜ਼ਰੂਰ ਫੋਲੋ ਕਰ ਲਿਓ, ਤੇ ਬਸ ਇਹੀ ਬੇਨਤੀ ਹੈ। ਤੇ ਸ਼ੇਅਰ ਕਰ ਦਿਓ। ਦੇਖਦੇ ਬਹੁਤ ਵੀਡੀਓ, ਪਰ ਫੋਲੋ ਘੱਟ ਕਰਦੇ ਆ। ਬਸ ਤੁਹਾਡੇ ਅੱਗੇ ਇਹੀ ਬੇਨਤੀ ਆ, ਆਪਣਾ ਚੈਨਲ ਫੋਲੋ ਕਰ ਲਿਓ। ਆਪਾਂ ਵੀਡੀਓ ਪਾਇਆ ਕਰਾਂਗੇ ਫਿਰ। ਸਵਾਦ ਜਿਹਾ ਆ ਜਾਂਦਾ ਯਾਰ ਜਦੋਂ ਭੈਣ ਭਾਈ ਲਾਈਕ ਕਰਨ। ਜੇ ਲਾਈਕ ਜਿਹਾ ਕਰਨ, ਫਿਰ ਵੀਡੀਓ ਪਾਉਣ ਦਾ ਸਵਾਦ ਜਿਹਾ ਨਹੀਂ ਆਉਂਦਾ। ਤੇ ਫਿਰ ਆਪਾਂ ਨੂੰ ਵੀ ਐਂ ਹੋ ਜਾਂਦਾ ਯਾਰ ਵੀ ਆਪਣੇ ਭੈਣ ਭਾਈ ਦੇਖਦੇ ਆ ਯਾਰ, ਆਪਾਂ ਭੈਣ ਭਾਈਆਂ ਵਾਸਤੇ ਕੁਛ ਕਰੀਏ, ਹੈ ਨਾ, ਪਾਈਏ ਯਾਰ, ਦੱਸੀਏ, ਹੈ ਨਾ। ਬੰਦੇ ਨੂੰ ਫਿਰ ਐਂ ਦਿਲਚਸਪੀ ਹੋ ਜਾਂਦੀ ਆ। ਬਸ ਆਹੀ ਗੱਲ ਆ। ਤੇ ਜੇ ਕੋਈ ਕਿਸੇ ਨੇ ਪਸ਼ੂ ਲੈਣਾ ਹੋਵੇ, ਜਿਹੋ ਜਿਹਾ ਮਰਜ਼ੀ ਲੈ ਲਿਓ ਆਪਾਂ ਤੋਂ, 20 ਲੀਟਰ ਵਾਲਾ ਲੈ ਲਿਓ, 15 ਵਾਲਾ ਲੈ ਲਿਓ, 12 ਵਾਲਾ ਲੈ ਲਿਓ, ਉਦੋਂ ਘੱਟ ਨਹੀਂ ਲੈਂਦੇ ਆਪਾਂ। ਵਧੀਆ ਹੀ ਹੁੰਦੀਆਂ ਨੇ। ਕੋਈ 2 ਲੱਖ ਵਾਲਾ, 2.5 ਵਾਲਾ, ਜਿਹੋ ਜਿਹਾ ਮਰਜ਼ੀ ਪਸ਼ੂ, ਜਿਹੋ ਜਿਹਾ ਚਾਹੀਦਾ ਤੇ ਉਹ ਇਹੋ ਜਿਹਾ ਲੈ ਲਿਓ। ਲੱਖ ਦੇ ਥੱਲੇ ਫੋਨ ਨਾ ਕਰਿਓ, ਪਸ਼ੂ ਉੱਤੇ ਹੀ ਹੁੰਦੇ ਨੇ ਆਪਣੇ ਕੋਲੇ। ਤੇ ਉਹ ਵੀ ਹੁਣ ਲੈਣ ਲੱਗੇ ਆਪਾਂ, ਪਹਿਲਾਂ ਉੱਚੇ 1.5 ਲੱਖ ਵਾਲੀ ਲੈਂਦੇ ਸੀ। ਵਿੱਚ ਭਾਈਆਂ ਦੇ ਯਾਰ ਬਾਈਆਂ ਦੇ ਫੋਨ ਆਉਣ ਲੱਗ ਜਾਂਦੇ ਨੇ, ਫਿਰ ਕਹਿੰਦੇ ਯਾਰ ਤੁਸੀਂ ਪਸ਼ੂ ਸਾਨੂੰ ਉਹ ਹੈ, ਆਪਾਂ ਤਾਂ ਲੈਣ ਲੱਗ ਗਏ। ਪਹਿਲਾਂ 1.5 ਲੱਖ ਤੋਂ ਕਿਤੇ ਘੱਟ ਆਪਾਂ ਪਸ਼ੂ ਨਹੀਂ ਲਿਆ ਸੀ, ਤੇ ਲੱਖ ਤੋਂ ਥੱਲੇ ਵਾਲਾ ਤਾਂ ਕਦੇ ਲਈ ਨਹੀਂ ਆਪਾਂ ਹੁਣ ਵੀ, ਤੇ ਉੱਪਰ ਵਾਲੇ ਹੁੰਦੇ ਨੇ। ਤੇ ਅੱਜ ਤਾਈਂ ਆਪਾਂ ਪਸ਼ੂ ਨਹੀਂ ਲਿਆ ਹੈਗਾ, ਆਪਣੇ ਕੋਲੇ ਵਧੀਆ ਪਸ਼ੂ ਹੁੰਦੇ ਨੇ ਹਰਿਆਣੇ ਦੇ। ਤੇ ਜੇ ਕਿਸੇ ਨੇ ਲੈਣਾ ਹੋਵੇ, ਆਪਣੇ ਨਾਲ ਸੰਪਰਕ ਕਰ ਲਿਓ। ਜ਼ਿਲ੍ਹਾ ਆਪਣਾ ਮਾਨਸਾ ਹੈ, ਤੇ ਰਤੀਏ ਕੋਲੇ ਪਿੰਡ ਪੈ ਜਾਂਦਾ ਆਪਣਾ, ਬੋਹਾ ਕੋਲੇ, ਵਿਚਾਲੇ ਆ, ਹਰਿਆਣੇ ਦੀ ਹੱਦ ਤੇ ਪੈ ਜਾਂਦਾ ਜਮਾਂ। ਤੇ ਇਹ ਚੀਜ਼ਾਂ ਆਪਾਂ ਹੁਣ ਪਹਿਲਾਂ ਬੋਲਿਆ ਕਰਾਂਗੇ ਯਾਦ ਕਰਕੇ। ਤੇ ਪਿੰਡ ਤੇ ਐਡਰੈਸ ਤੁਹਾਨੂੰ ਤੇ ਚੈਨਲ ਫੋਲੋ ਤੇ ਲਾਈਕ ਨੂੰ ਹੁਣ ਆਪਾਂ ਪਹਿਲਾਂ ਕਿਹਾ ਕਰਾਂਗੇ, ਹੈ ਨਾ। ਆਪਾਂ ਹੁਣ ਮਗਰ ਲੈ ਜਾਂਦੇ ਹਾਂ। ਲੈ ਵੀਡੀਓ ਬਾਹਲੀ ਲੰਬੀ ਹੋਈ ਜਾਂਦੀ ਆ, 17-18 ਮਿੰਟਾਂ ਦੀ ਹੋ ਗਈ ਗੱਲਾਂ ਗੱਲਾਂ 'ਚ ਹੀ। ਤੇ ਬਾਕੀ ਆਪਣਾ ਨੰਬਰ ਹੈਗਾ 9779058399, ਇਹ ਆਪਣਾ ਨੰਬਰ ਆ। ਜ਼ਿਲ੍ਹਾ ਮਾਨਸਾ ਤੇ ਪਿੰਡ ਪੈ ਜਾਂਦਾ ਆਪਣਾ ਇੱਥੇ ਆਪਣਾ ਰਤੀਏ ਕੋਲੇ। ਤੇ ਚੈਨਲ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਬਸ ਇਹੀ ਤੁਹਾਡੇ ਅੱਗੇ ਬੇਨਤੀ ਹੈ। ਧੰਨਵਾਦ ਜੀ।